ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਅਬਕਾਰੀ ਕਮਿਸ਼ਨਰ ਵਰੁਣ ਰੁੰਜਮ ਅਤੇ ਡਿਪਟੀ ਕਮਿਸ਼ਨਰ ropar ਪ੍ਰੀਤੀ ਯਾਦਵ ਦੇ ਸਖਤ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਅੱਜ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਸਹਾਇਕ ਕਮਿਸ਼ਨਰ ਅਬਕਾਰੀ ropar ਰੇਂਜ ropar ਤੋਂ ਅਸ਼ੋਕ ਚਲਹੋਤਰਾ ਅਤੇ ਉਪ ਅਬਕਾਰੀ ਤੇ ਕਰ ਕਮਿਸ਼ਨਰ ਬਿਲਾਸਪੁਰ ਸ਼ਿਲਪਾ ਕਪਿਲ ਵੱਲੋਂ ਆਪਸੀ ਤਾਲਮੇਲ ਕਰਕੇ ਅਬਕਾਰੀ ਵਿਭਾਗ ropar ਅਤੇ ਅਬਕਾਰੀ ਵਿਭਾਗ ਜ਼ਿਲ੍ਹਾ ਬਿਲਾਸਪੁਰ ਹਿਮਾਚਲ ਪ੍ਰਦੇਸ਼ ਨੇ ਪਿੰਡ ਦਬੱਟ, ਪਿੰਡ ਮਜਾਰੀ, ਜ਼ਿਲ੍ਹਾ ਬਿਲਾਸਪੁਰ ਹਿਮਾਚਲ ਪ੍ਰਦੇਸ਼ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਇੱਕ ਸਾਂਝਾ ਸਰਚ ਆਪਰੇਸ਼ਨ ਕੀਤਾ। ਇਸ ਸਰਚ ਆਪਰੇਸ਼ਨ ਦੌਰਾਨ ਨਾਜਾਇਜ਼ ਸ਼ਰਾਬ ਦੀ ਕਸ਼ੀਦਗੀ ਤੇ ਚੋਟ ਕਰਦਿਆਂ ਵਿਭਾਗ ਨੇ ਅਠਾਰਾਂ ਹਜ਼ਾਰ ਲੀਟਰ ਲਾਹਣ ਬਰਾਮਦ ਕੀਤੀ, ਜਿਸ ਨੂੰ ਮੌਕੇ ਉੱਤੇ ਹੀ ਨਸ਼ਟ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਦਸ ਚਲਦੀਆਂ ਭੱਠੀਆਂ ਵੀ ਬਰਾਮਦ ਹੋਈਆਂ ਅਤੇ ਉਹਨਾਂ ਚਲਦੀਆਂ ਭੱਠੀਆਂ ਨੂੰ ਵੀ ਤੁਰੰਤ ਨਸ਼ਟ ਕੀਤਾ ਗਿਆ। ਟੀਮ ਦੇ ਵਿੱਚ ਅਬਕਾਰੀ ਵਿਭਾਗ ropar ਦੇ ਅਬਕਾਰੀ ਨਿਰੀਖਕ ਸਰਕਲ nangal ਤੋਂ ਲਖਮੀਰ ਚੰਦ ਅਤੇ ਅਬਕਾਰੀ ਨਿਰੀਖਕ ਸਰਕਲ ropar ਤੋਂ ਜੋਰਾਵਰ ਸਿੰਘ ਸਮੇਤ ਅਬਕਾਰੀ police ਸ਼ਾਮਿਲ ਸੀ। ਇਸ ਮੌਕੇ ਜ਼ਿਲ੍ਹਾ ਬਿਲਾਸਪੁਰ ਤੋਂ ਅਨੁਰਾਗ ਗਰਗ ਈਟੀਓ ਅਤੇ ਰਾਜੀਵ ਕੁਮਾਰ ਸ਼ਾਮਿਲ ਸਨ। ਇਹ ਸਰਚ ਅਭਿਆਨ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਕੇ ਕਰੀਬ ਅੱਠ ਘੰਟੇ ਤੱਕ ਚੱਲਦਾ ਰਿਹਾ। Punjab Tv Prime ਦੇ ਲਈ rakeshrana ਦੀ ਰਿਪੋਰਟ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਆਬਕਾਰੀ ਕਮਿਸ਼ਨਰ punjab ਸ਼੍ਰੀ ਵਰੁਣ ਰੂਜ਼ਮ ਜੀ ਅਤੇ ਡਿਪਟੀ ਕਮਿਸ਼ਨਰ ropar ਸ਼੍ਰੀਮਤੀ ਪ੍ਰੀਤੀ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਅਧੀਨ ਅੱਜ ਅ, ਆਬਕਾਰੀ ਵਿਭਾਗ ropar ਅਤੇ ਆਬਕਾਰੀ ਵਿਭਾਗ ਬਿਲਾਸਪੁਰ ਵੱਲੋਂ ਇੱਕ ਸਾਂਝਾ ਸਰਚ ਅਭਿਆਨ ਜਾਰੀ ਕੀਤਾ, ਸਰ- ਸਾਂਝਾ ਸਰਚ ਅਭਿਆਨ ਕੀਤਾ ਗਿਆ। ਇਹ ਸਰਚ ਅਭਿਆਨ ਅ, ਹਿਮਾਚਲ ਤੇ punjab ਦੇ ਬਾਰਡਰ ਤੇ ਸਥਿਤ ਪਿੰਡ ਦਬੱਟ ਅਤੇ ਅ, ਮਜਾਰੀ ਵਿੱਚ ਕੀਤਾ ਗਿਆ। ਇਸ ਸਰਚ ਅਭਿਆਨ ਦੇ ਦੌਰਾਨ ਕਰੀਬ ਅਠਾਰਾਂ ਹਜ਼ਾਰ ਲੀਟਰ ਦੇ ਅ, ਲਾਹਣ ਬ- ਬਰਾਮਦ ਕੀਤੀ ਗਈ, ਜੋ ਕਿ ਮੌਕੇ 'ਤੇ ਨਸ਼ਟ ਕੀਤੀ ਗਈ। ਇਸ ਤੋਂ ਇਲਾਵਾ ਦਸ ਚਲਦੀਆਂ ਭੱਠੀਆਂ ਵੀ ਬਰਾ ਉੱਥੇ ਮੌਕੇ 'ਤੇ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਨੂੰ ਕਿ ਉੱਥੇ ਨਸ਼ਟ ਕੀਤਾ ਗਿਆ। ਆਬਕਾਰੀ ਵਿਭਾਗ ropar ਅ, ਕਿਸੇ ਵੀ ਅ, ਤਰ੍ਹਾਂ ਦੀ ਇਸ ਤਰ੍ਹਾਂ ਦੀ ਗਤੀਵਿਧੀ ਬਰਦਾਸ਼ਤ ਨਹੀਂ ਕਰੇਗਾ ਤੇ ਅੱਗੇ ਵੀ ਸਰਚ ਅਭਿਆਨ ਇਸ ਤਰ੍ਹਾਂ ਦੇ ਜਾਰੀ ਰਹਿਣਗੇ।